ਡੱਲੇਵਾਲ ਸਾਹਿਬ ਨੂੰ ਅੱਜ ਜਿਹੜੇ ਬਾਹਠ ਦਿਨ ਹੋਏ ਨੇ ਮਰਨ ਵਰਤ ਤੇ ਬੈਠੇ ਨੂੰ, ਉਹ ਕਿਸ ਮੰਗ ਤੇ ਬੈਠੇ ਨੇ ਕਿ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਣੀ ਚਾਹੀਦੀ ਹੈ, ਕਰਜ਼ੇ ਤੋਂ ਕਿਸਾਨ ਮੁਕਤ ਹੋਣੇ ਚਾਹੀਦੇ ਨੇ। ਡੱਲੇਵਾਲ ਦੇ ਇਹ ਬਾਹਠ ਦਿਨਾਂ ਦੇ ਵਿੱਚ ਅਸੀਂ ਤਿੰਨ ਪ੍ਰੋਗਰਾਮ ਦਿੱਤੇ ਨੇ, ਉਹ ਯਾਦ ਹੋਣੇ ਨੇ ਕਿ ਤੀਹ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ, ਪੂਰੇ ਕਾਰੋਬਾਰ ਬੰਦ ਕਰਕੇ ਲੋਕ ਸੜਕਾਂ ਤੇ ਆਏ, ਹਮਦਰਦੀ ਜਤਾਈ, ਕਿਹਾ ਲੋਕਾਂ ਨੇ ਅਸੀਂ ਮੋਰਚੇ ਦੇ ਨਾਲ ਹੈ, ਮੰਗਾਂ ਦੇ ਨਾਲ ਹੈ। ਚਾਰ ਜਨਵਰੀ ਦਾ ਪੂਰੀ ਜਿਹੜੀ ਕਿਸਾਨ ਮਹਾਪੰਚਾਇਤ ਇੱਥੇ ਕੀਤੀ ਗਈ ਖਨੌਰੀ ਦੇ ਵਿੱਚ, ਉਹਦੇ ਅੰਦਾਜ਼ੇ ਨਾ ਪੱਤਰਕਾਰਾਂ ਤੋਂ, ਨਾ ਸਾਥੋਂ, ਨਾ ਆਮ ਜਨਤਾ ਤੋਂ ਐਡਾ ਵੱਡਾ ਇਕੱਠ ਸੀ, ਉਹ ਨਾਪਿਆ ਨਹੀਂ ਗਿਆ। ਤੀਜਾ ਅੱਜ ਜਿਹੜਾ ਛੱਬੀ ਜਨਵਰੀ ਦਾ, ਅੱਜ ਅਸੀਂ ਇਸ ਕਰਕੇ ਟਰੈਕਟਰਾਂ ਦੇ ਮੂੰਹ ਕਰੇ ਸੀ ਕਿ ਸਾਡੀਆਂ ਜ਼ਮੀਨਾਂ ਖੋਹ ਲੈਣੀਆਂ ਨੇ ਤਾਂ ਇਹ ਸਾਡੇ ਟਰੈਕਟਰ ਫਿਰ ਕਬਾੜ 'ਚ ਜਾਣੇ ਨੇ। ਅਸੀਂ ਇਦੋਂ ਇਹਨਾਂ ਨੂੰ ਆਪਦੇ ਪੁੱਤ ਦਾ ਦਰਜਾ ਦਿੱਤਾ, ਅੱਜ ਉਹ ਸੜਕਾਂ ਤੇ ਲੈ ਕੇ ਆਏ। ਅਗਲਾ ਜਿਹੜਾ ਡੱਲੇਵਾਲ ਸਾਹਿਬ ਦੀ ਭਾਵਨਾ, ਡੱਲੇਵਾਲ ਸਾਹਿਬ ਨੂੰ ਪੂਰੇ ਦੇਸ਼ ਦੇ ਕਿਸਾਨਾਂ ਦੀ ਅੰਦਰੋਂ ਚਿੰਤਾ ਹੈ, ਤਾਂ ਉਹਨਾਂ ਨੂੰ ਬਾਹਠ ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਉਹਨਾਂ ਨੇ ਸਾਡੇ ਨਾਲ ਥੋੜਾ ਚਿਰ ਪਹਿਲਾਂ ਹੀ ਪ੍ਰੋਗਰਾਮਾਂ ਤੇ ਜਾ ਕੇ ਕੀਤਾ ਸੀ ਵੀ ਆਪਣੇ ਮੋਰਚੇ ਨੂੰ ਸਾਲ ਭਰ ਹੋ ਰਿਹਾ, ਬਾਰਾਂ ਤਰੀਕ ਨੂੰ ਸਾਲ ਹੋ ਜਾਣਾ। ਅਸੀਂ ਤਿੰਨ ਮੋਰਚੇ ਚੱਲਦੇ ਨੇ ਭਾਰਤ ਵਿੱਚ, ਰਤਨਪੁਰਾ, ਖਨੌਰੀ, ਸ਼ੰਭੂ। ਪੂਰੇ ਜਿਵੇਂ ਤੁਸੀਂ ਪਿਛਲੇ ਸਾਡੇ ਤਿੰਨ ਪ੍ਰੋਗਰਾਮ ਪੂਰੇ ਲਾਗੂ ਕੀਤੇ ਨੇ, ਪੂਰੇ ਦੇਸ਼ ਦੇ ਕਿਸਾਨ ਜੁੜੇ ਨੇ। ਆਸ ਰੱਖਾਂਗੇ ਕਿ ਜਿਹੜੇ ਗਿਆਰਾਂ ਤਰੀਕ ਨੂੰ ਗਿਆਰਾਂ ਤਰੀਕ ਨੂੰ ਰਤਨਪੁਰਾ ਰਾਜਸਥਾਨ ਦੇ ਵਿੱਚ ਇਸ ਮੋਰਚੇ ਦੇ ਸਾਲ ਜਿਹੜਾ ਪੂਰਾ ਹੋਣ ਜਾ ਰਿਹਾ, ਉੱਥੇ ਇਕੱਠ ਕਰਾਂਗੇ। ਉਹ ਰਾਜਸਥਾਨ ਦੇ ਕਿਸਾਨਾਂ ਦਾ ਇਕੱਠ ਹੋਊਗਾ। ਬਾਰਾਂ ਨੂੰ ਬਾਰਾਂ ਨੂੰ ਜਾਣੇ ਖਨੌਰੀ, ਐਸੇ ਜਗ੍ਹਾ ਦੇ ਵਿੱਚ ਬਹੁਤ ਵੱਡਾ ਇਕੱਠ ਕਰਕੇ ਕੋਸ਼ਿਸ਼ ਕਰਾਂਗੇ ਕਿ ਡੱਲੇਵਾਲ ਵੀ ਦੋ ਮਿੰਟ ਚਾਰ ਮਿੰਟ, ਜਿਵੇਂ ਅੱਗੇ ਭਾਵਨਾ ਸੀ ਡੱਲੇਵਾਲ ਦੀ ਕਿ ਤੁਸੀਂ ਇਹ ਕਹਿ ਰਹੇ ਹੋ ਵੀ ਡੱਲੇਵਾਲ ਸਾਹਿਬ ਨਾਲ ਗੱਲ ਕਰਾਈ ਜਾਵੇ, ਡੱਲੇਵਾਲ ਦੇ ਦਰਸ਼ਨ ਕਰਵਾਈ ਜਾਣ। ਉਹ ਕਹਿੰਦਾ ਵੀ ਜਿਹੜੇ ਲੋਕਾਂ ਲਈ ਮੈਂ ਲੜ ਰਿਹਾ, ਜਿਹੜੇ ਲੋਕਾਂ ਲਈ ਮਰ ਰਿਹਾ, ਤਾਂ ਉਹ ਲੋਕਾਂ ਦਾ ਇਕੱਠ ਕਰੋ, ਮੈਂ ਉੱਥੇ ਜਾ ਕੇ ਦੋ ਸ਼ਬਦ ਬੋਲਾਂ। ਤਾਂ ਬਾਰਾਂ ਬਾਰਾਂ ਫਰਵਰੀ ਨੂੰ ਬਹੁਤ ਵੱਡਾ ਐਸੇ ਖਨੌਰੀ ਤੇ ਆਪਾਂ ਲੱਖਾਂ ਦਾ ਇਕੱਠ ਕਰਾਂਗੇ, ਜਿਵੇਂ ਤੁਸੀਂ ਚਾਰ ਜਨਵਰੀ ਨੂੰ ਇਸੇ ਖਨੌਰੀ ਦੇ ਵਿੱਚ ਕੀਤਾ ਸੀਗਾ। ਤੇਰਾਂ ਨੂੰ ਸ਼ੰਭੂ, ਸਾਡੇ ਤਿੰਨ ਮੋਰਚੇ ਚੱਲਦੇ ਆ, ਤੇਰਾਂ ਫਰਵਰੀ ਨੂੰ ਸ਼ੰਭੂ ਦੇ ਵਿੱਚ ਰਿਕਾਰਡ ਤੋੜ ਜਿਹੜਾ, ਤੇ ਚੌਦਾਂ ਫਰਵਰੀ ਨੂੰ ਸਰਕਾਰ ਨਾਲ ਜਿਹੜੀ ਮੀਟਿੰਗ ਰੱਖੀ ਹੈ। ਤਾਂ ਇਹਦੇ ਵਿੱਚ ਜਿੰਨੀਆਂ ਲੋਕਾਂ ਦੀਆਂ ਭਾਵਨਾਵਾਂ ਮੋਰਚੇ ਦੇ ਨਾਲ, ਜਿੰਨੀਆਂ ਇਹ ਮੰਗਾਂ ਤੇ ਆਪਾਂ ਲੜ ਰਹੇ ਹਾਂ, ਪੂਰਾ ਸਾਲ ਹੋ ਗਿਆ। ਇਹ ਸਾਲ ਦੇ ਵਿੱਚ ਬੜਾ ਕੁਝ ਗਮਾਇਆ ਤੇ ਬੜਾ ਕੁਝ ਪਾਇਆ ਵੀ ਹੈ। ਗਮਾਇਆ ਤਾਂ ਸਾਡੇ ਚਾਰ ਸੌ ਪੈਂਤੀ ਕਿਸਾਨ ਜ਼ਖਮੀ ਹੋਏ ਨੇ, ਚਾਲੀ ਸਾਡੇ ਕਿਸਾਨ ਸ਼ਹੀਦ ਹੋ ਗਏ, ਟਰੈਕਟਰ ਭੰਨੇ ਗਏ, ਹੋਰ ਅਨੇਕਾਂ ਸਾਡੀਆਂ ਜਿਹੜੇ ਇਸ ਮੋਰਚੇ ਦੇ ਵਿੱਚ ਸ਼ੁਭ ਕਰਨ ਇਸੇ ਮੋਰਚੇ ਦੇ ਵਿੱਚ ਸ਼ਹੀਦ ਹੋਇਆ ਹਰਿਆਣੇ ਦੀ ਗੋਲੀ ਦੇ ਨਾਲ। ਤਾਂ ਪਾਇਆ ਸੀ ਇਹ ਕੁਛ ਹੈ ਕਿ ਜਿਹੜੀਆਂ ਫਾਈਲਾਂ ਦੱਬੀ ਬੈਠੀ ਸੀ ਸਰਕਾਰ, ਐਮਐਸਪੀ ਗਾਰੰਟੀ ਕਾਨੂੰਨ ਤੋਂ ਪਿੱਛੇ ਹਟ ਰਹੀ ਸੀ, ਉਹਦੀ ਚਰਚਾ ਅੱਜ ਪੂਰੇ ਦੇਸ਼ ਦੇ ਵਿੱਚ ਵਿਰੋਧੀ ਪਾਰਟੀਆਂ ਨੂੰ ਚੋਣ ਮੈਨੀਫੈਸਟੋ ਦੇ ਵਿੱਚ ਪਾਉਣਾ ਪਿਆ ਕਿ ਜੇ ਸਾਡੀ ਸਰਕਾਰ ਆ ਗਈ ਤਾਂ ਐਮਐਸਪੀ ਗਾਰੰਟੀ ਕਾਨੂੰਨ ਦੇਵਾਂਗੇ। ਸਵਾਮੀਨਾਥਨ ਦੀ ਰਿਪੋਰਟ ਚਰਚਾ ਨਹੀਂ ਕੋਈ ਕਰਨ ਨੂੰ ਤਿਆਰ ਸੀ, ਅੱਜ ਲਾਗੂ ਹੋਣ ਦੀਆਂ ਗੱਲਾਂ ਹੋਈਆਂ ਨੇ। ਇਹ ਸਾਰੀਆਂ ਮੰਗਾਂ ਤੇ ਜਿਹੜਾ ਮੈਂ ਖਾਸ ਕਰਕੇ ਜਿਹੜੇ ਸਾਡੇ ਤਿੰਨੇ ਮੋਰਚੇ ਚੱਲਦੇ ਨੇ, ਇਹਦੇ ਮੋਰਚੇ ਤੇ ਆਪਾਂ ਇਸ ਵਕਤ ਖਨੌਰੀ ਪੀਸੀ ਕਰ ਰਹੇ ਹਾਂ, ਤਾਂ ਆਸ ਕਰਾਂਗੇ ਕਿ ਗਿਆਰਾਂ ਨੂੰ ਰਤਨਪੁਰੇ ਦੇ ਵਿੱਚ ਰਾਜਸਥਾਨ ਦੇ ਬਹੁਤ ਵੱਡੇ ਕਿਸਾਨ ਦੀ ਮੰਗ ਸੀ, ਉੱਥੇ ਇਕੱਠ ਹੋਊਗਾ। ਬਾਰਾਂ ਨੂੰ ਖਨੌਰੀ ਕੋਸ਼ਿਸ਼ ਕਰਾਂਗੇ ਕਿ ਡੱਲੇਵਾਲ ਸਾਹਿਬ ਲਾਜ਼ਮੀ ਦੋ ਮਿੰਟ ਚਾਰ ਮਿੰਟ ਜੇ ਇੱਥੇ ਬੋਲ ਸਕਣਗੇ ਤਾਂ ਹੀ ਚੌਦਾਂ ਦੀ ਮੀਟਿੰਗ ਦੇ ਵਿੱਚ ਪੱਖ ਰੱਖ ਸਕਣਗੇ। ਤਾਂ ਪੂਰੇ ਦੇਸ਼ ਦੇ ਕਿਸਾਨਾਂ ਨੂੰ, ਖਾਸ ਕਰਕੇ ਸਾਡਾ ਹਰਿਆਣਾ ਪੰਜਾਬ, ਤਾਂ ਬਾਰਾਂ ਜਨਵਰੀ ਨੂੰ ਖਨੌਰੀ ਦੇ ਵਿੱਚ ਪਹੁੰਚੋ ਤੇ ਤੇਰਾਂ ਨੂੰ ਸ਼ੰਭੂ ਦੇ ਵਿੱਚ। ਇਹ ਸਾਡੇ ਅਗਲੇ ਚੌਥਾ ਪ੍ਰੋਗਰਾਮ ਹੈ ਜਿਹੜਾ ਅੱਜ ਅਸੀਂ ਐਲਾਨ ਕੀਤਾ। ਆਸ ਹੈ ਤੁਹਾਡੇ ਮਾਧਿਅਮ ਰਾਹੀਂ ਇਹ ਘਰ ਘਰ ਗੱਲ ਜਾਊਗੀ ਤੇ ਇਹਨੂੰ ਅਮਲ ਦੇ ਵਿੱਚ ਲਿਆ ਕੇ ਲੱਖਾਂ ਦਾ ਸਾਡਾ ਇਕੱਠ ਹੋਊਗਾ।